ਬੇੜਾ ਗਰਕ ਹੋਇਆ ਪਿਆ। ਅੱਛਾ, ਈ ਰਿਕਸ਼ਾ ਵਾਲੇ ਭੈਣ ਚੋਦ ਸਾਰੇ ਇਹ ਜਿਹੇ ਕੋਈ ਚੱਜ ਦਾ ਬੰਦਾ ਨਹੀਂ।
ਇੰਜੈਕਸ਼ਨ ਉਸ ਤੋਂ ਉਹ ਕੀ ਯਾਰ, ਭੈਣ ਚੋ ਯੂਥ ਨੂੰ ਹੋ ਗਿਆ ਆਪਣੇ ਨੂੰ।
ਇਹ ਕਾਲ ਕਰ ਦੋ ਵੀਰੇ ਪੁਲਿਸ ਨੂੰ।
ਪੁਲਿਸ ਬੰਦ ਕਰਦੇ ਨੇ, ਬੰਦ ਕਰੋ। ਕੀ ਯਾਰ, ਭੈਣ ਚੋ ਜਵਾਨੀ ਹੋ ਗਈ। ਉਹ ਸ਼ਰੇਆਮ ਹੱਥ ਚੋਂ ਇੰਜੈਕਸ਼ਨ।
ਇਹ ਜਿਹੜਾ ਟੀਕਾ ਲਿਆ ਸੀ, ਕਿੱਥੋਂ ਲਿਆ ਸੀਗਾ? ਅੱਛਾ, ਕਿੰਨੇ ਦਾ ਲਿਆ ਸੀਗਾ? ਅੱਛਾ, ਤੇ ਇਹ ਕੀ ਜਦੋਂ ਤੂੰ ਆਟੋ ਚਲਾ ਰਿਹਾ ਸੀ, ਕੀ ਹੋਇਆ ਸੀ ਉਦੋਂ? ਬੇਹੋਸ਼ ਹੋ ਗਿਆ ਸੀਗਾ। ਆਪ ਹੀ ਲਾ ਰਿਹਾ ਸੀ ਟੀਕਾ ਤੂੰ? ਠੀਕ।
ਕੀ ਕਹਿਣਾ ਚਾਹੋਗੇ? ਇੱਕ ਵੀਡੀਓ ਵਾਇਰਲ ਹੋਈ ਜਿਹਤੇ ਈ ਰਿਕਸ਼ੇ ਦੇ ਸਿਰਿੰਜ ਲੱਗੀ ਹੋਈ ਹੈ, ਉਹਦੀ ਜਾਨ ਵੀ ਜਾ ਸਕਦੀ, ਕਿਸੇ ਦੀ ਜਾਨ ਵੀ ਜਾ ਸਕਦੀ।
ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਤਹਿਤ ਅਸੀਂ ਸਾਰੇ ਮਹਿਕਮੇ ਰਲ ਕੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ ਅਤੇ ਜਿਹੜੇ ਨੌਜਵਾਨ ਨਸ਼ੇ ਦੀ ਲਤ ਤੇ ਲੱਗੇ ਹੋਏ ਨੇ, ਉਹਨਾਂ ਦਾ ਇਲਾਜ ਕਰਵਾ ਰਹੇ ਹਾਂ। ਜਿਹੜੀ ਗੱਲ ਦਾ ਤੁਸੀਂ ਜ਼ਿਕਰ ਕੀਤਾ ਹੈ, ਕੱਲ੍ਹ ਇੱਕ ਮਾਮਲਾ ਸਾਡੇ ਧਿਆਨ ਵਿੱਚ ਆਇਆ ਸੀ। ਇੱਕ ਰਿਕਸ਼ਾ ਪੁੱਲਰ ਹੈਗਾ ਕਿ ਉਸਨੇ ਕੋਈ ਸਿਰਿੰਜ ਯੂਜ਼ ਕਰਕੇ ਨਸ਼ਾ ਕੀਤਾ ਸੀਗਾ। ਉਸ ਨੂੰ ਅਸੀਂ ਦਾਖਲ ਕਰਵਾਇਆ ਡੀ ਐਡਿਕਸ਼ਨ ਸੈਂਟਰ 'ਚ, ਉਹਦਾ ਇਲਾਜ ਕਰਵਾ ਰਹੇ ਹਾਂ ਅਤੇ ਉਹਨੂੰ ਅ, ਸੁਰਤ 'ਚ ਆਉਣ ਤੋਂ ਬਾਅਦ ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਜਿੱਥੋਂ ਵੀ ਕਿਤੋਂ ਨਸ਼ਾ ਲੈ ਕੇ ਆਇਆ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ। ਤੇ ਜਿਹੜੇ ਵੀ ਤੁਸੀਂ ਜਿਸ ਤਰ੍ਹਾਂ ਕਿ ਨਵੇਂ ਨਵੇਂ ਢੰਗ ਤਰੀਕੇ ਵ- ਵਰਤ ਕੇ ਕਈ ਨਸ਼ਾ ਤਸਕਰ ਇਸ ਕੰਮ 'ਚ ਲੱਗੇ ਰਹਿੰਦੇ ਨੇ, ਉਹਨਾਂ ਤੇ ਸਾਡੀ ਸਖਤ ਨਿਗਾਹ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਕਿਉਂ ਨਹੀਂ ਜਿਹੜੇ ਮੈਡੀਕਲ ਦੁਕਾਨਾਂ ਨੇ ਉਹਨਾਂ ਤੇ ਸਖਤੀ ਕੀਤੀ ਜਾਂਦੀ, ਸਰਿੰਜਾਂ ਕਿੱਥੋਂ ਆਉਂਦੀਆਂ ਨੇ?
ਨਹੀਂ, ਇਹਦੇ 'ਚ ਇਸ ਤਰ੍ਹਾਂ ਹੈ ਕਿ ਜਿੱਦਾਂ ਏਡਸ ਕੰਟਰੋਲ ਦਾ ਮਹਿਕਮਾ ਜਿਹੜਾ, ਉਹ ਦੇਖਿਆ ਹੋਣਾ ਤੁਸੀਂ, ਰਜਿਸਟਰਡ ਸੁਸਾਇਟੀਆਂ ਨੇ, ਸਰਕਾਰ ਵੱਲੋਂ ਰਨ ਕੀਤੀਆਂ ਜਾਂਦੀਆਂ ਨੇ। ਉੱਥੇ ਜਿਹੜਾ ਕੋਈ ਕੋਈ ਡਰੱਗ ਯੂਜ਼ ਕਰਦੇ ਨੇ ਜਾਂ ਕਿਸੇ ਤਰੀਕੇ ਨਾਲ ਸਿਰਿੰਜ ਦੀ ਲੋੜ ਹੁੰਦੀ ਹੈ, ਉੱਥੋਂ ਇਹ ਲੈ ਲੈਂਦੇ ਨੇ। ਲੇਕਿਨ ਜੇਕਰ ਕੋਈ ਵੀ ਦੂਸਰਾ ਕੋਈ ਅ, ਜ- ਜਿਹੜੇ ਤੁਸੀਂ ਕਹਿ ਸਕਦੇ ਹੋ ਮੈਡੀਕਲ ਸਟੋਰ ਵਾਲਾ ਜਾਂ ਕੋਈ ਡਾਕਟਰ ਅਗਰ ਇਸ ਤਰੀਕੇ ਦਾ ਕਰਦਾ, ਉਹਦੀ ਅਸੀਂ ਰੈਗੂਲਰ ਚੈੱਕਅਪ ਕਰਦੇ ਰਹਿੰਦੇ ਹਾਂ ਡਰੱਗ ਇੰਸਪੈਕਟਰਸ ਨੂੰ ਨਾਲ ਲੈ ਕੇ। ਜੇਕਰ ਕੋਈ ਇਸ ਤਰੀਕੇ ਦੀ ਸਾਡੇ ਧਿਆਨ ਚ ਆਉਂਦੀ ਤਾਂ ਅਸੀਂ ਸਖਤ ਕਾਰਵਾਈ ਕਰਦੇ ਹਾਂ।